ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਸਮਰਾਲਾ ਦੇ ਐਮਐਲਏ ਦਿਆਲਪੁਰਾ ਸਾਹਿਬ, ਜੋ ਕਿ ਆਪਣੇ ਛੋਟੇ ਭਰਾ ਨੇ, ਬਹੁਤ ਪਿਆਰ ਕਰਦੇ ਨੇ, ਇੱਥੋਂ ਦੇ ਏਡੀਸੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਔਰ ਐਸਡੀਐਮ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਨਾਲ ਇਸ ਝੁੰਨੇਵਾਲ ਦੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਦੇ ਲਈ, ਸਾਰਿਆਂ ਨੂੰ ਮੁਆਵਜ਼ੇ ਦੇ ਲਈ ਬਹੁਤ ਮਿਹਨਤ ਕੀਤੀ। ਸਾਹਮਣੇ ਬੈਠੀਆਂ ਭੈਣ ਭਰਾ, ਸਰਪੰਚ ਸਾਹਿਬਾਨ, ਹਲਕਾ ਕੋਆਰਡੀਨੇਟਰ ਸਾਹਿਬ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦੀ ਹਾਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੇ, ਜਿਨ੍ਹਾਂ ਨੇ ਅੱਜ ਤੱਕ ਜਦੋਂ ਦੀ ਸਰਕਾਰ ਬਣੀ ਹੈ, ਜੋ ਕਿਹਾ ਉਹ ਕਰਕੇ ਦਿਖਾਇਆ। ਪਿਛਲੇ ਮਹੀਨੇ 11 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤੇ ਸੀਗੇ ਕਿ 45 ਦਿਨਾਂ ਦੇ ਅੰਦਰ ਅੰਦਰ ਸਪੈਸ਼ਲ ਗਿਰਦਾਵਰੀਆਂ ਹੋ ਜਾਣ। ਸਪੈਸ਼ਲ ਗਿਰਦਾਵਰੀਆਂ ਦੇ ਹੁੰਦੇ ਹੁੰਦੇ ਨਾਲ ਨਾਲ ਜਿੱਦਾਂ ਜਿੱਦਾਂ ਸਪੈਸ਼ਲ ਗਿਰਦਾਵਰੀ ਹੋਈ ਜਾਵੇਗੀ, ਕਿਸਾਨ ਭਰਾਵਾਂ ਨੂੰ, ਕਿਉਂਕਿ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਤਕਰੀਬਨ 5 ਲੱਖ ਏਕੜ ਪੰਜਾਬ ਦੇ ਵਿੱਚ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਰੁੜ੍ਹੀਆਂ ਵੀ ਹੈ। 7 ਲੱਖ ਲੋਕ ਜਿਹੜੇ ਇਸ ਹੜ੍ਹ ਪੀੜਤ ਪਰਿਵਾਰ ਪ੍ਰਭਾਵਿਤ ਹੋਏ, ਬਹੁਤ ਸਾਰੇ ਡੰਗਰਾਂ ਰੁੜ੍ਹ ਗਏ, ਕਈ ਬਿਮਾਰ ਹੋ ਗਏ, ਮਰ ਗਏ ਵਿਚਾਰਿਆਂ ਦੇ, ਬਹੁਤ ਸਾਰੇ ਪਰਿਵਾਰ ਦੇ ਮੈਂਬਰਾਂ ਦੀਆਂ ਜਾਨਾਂ ਚਲੀਆਂ ਗਈਆਂ, ਬਹੁਤ ਸਾਰਿਆਂ ਦੇ ਘਰ ਡਿੱਗੇ। ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਹੁਣਾਂ ਨੇ ਖੁਦ ਉਹ ਦਿਨਾਂ ਦੇ ਵਿੱਚ ਹਰ ਵਰਕਰ ਨੇ ਪਿੰਡ-ਪਿੰਡ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਹੜ੍ਹ 'ਚ ਫਸੇ ਹੋਏ ਲੋਕਾਂ ਦੀਆਂ ਜਾਨਾਂ ਬਚਾਈਆਂ। ਫਿਰ ਜਿਹੜੇ ਉੱਥੇ ਲੋਕ ਰਹਿ ਰਹੇ ਸੀ, ਉਹਨਾਂ ਦੇ ਰਾਸ਼ਨ ਪਾਣੀ ਦਾ ਪ੍ਰਬੰਧ ਕੀਤਾ, ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਵੀ ਪ੍ਰਬੰਧ ਕੀਤਾ। ਫਿਰ ਜਿਵੇਂ ਜਿਵੇਂ ਤੁਸੀਂ ਦੀ ਖਬਰ ਮਿਲਦੀ ਸੀਗੀ ਕਿ ਫਲਾਨੀ ਤੁਸੀਂ ਪੂਰੇ ਪੰਜਾਬ ਚੋਂ, ਸਤਲੁਜ ਦਰਿਆ ਤੋਂ, ਬਿਆਸ ਦਰਿਆ ਤੋਂ, ਰਾਵੀ ਦਰਿਆ ਤੋਂ ਕਿ ਕਮਜ਼ੋਰ ਪੈਂਦੀ ਪੈ ਰਹੀ ਹੈ, ਜਿੱਥੇ ਅਫਸਰ ਸਾਹਿਬਾਨਾਂ ਨੂੰ ਹੁਕਮ ਦਿੱਤੇ ਜਾਂਦੇ ਸੀ ਕਿ ਜਾ ਕੇ ਫਟਾਫਟ ਉਹਦਾ ਬਚਾਓ ਦਾ ਹੱਲ ਲੱਭੋ, ਤੇ ਉੱਥੇ ਐਮਐਲਏ ਸਾਹਿਬਾਨ, ਹਰ ਵਰਕਰ ਔਰ ਹਰ ਪਿੰਡ ਦੇ ਨੌਜਵਾਨ ਨੇ, ਹਰ ਬਜ਼ੁਰਗ ਨੇ ਉਸ ਬੰਨ੍ਹਾਂ ਤੇ ਪਹੁੰਚ ਕੇ ਬਹੁਤ ਮਿਹਨਤ ਕੀਤੀ। ਸਮਰਾਲੇ ਵੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ, ਮੀਡੀਆ ਦਾ ਟਾਈਮ ਹੈ, ਸੋ ਜਦੋਂ ਸਮਰਾਲੇ ਦੀ ਵੀ ਖਬਰ ਮਿਲੀ, ਐਮਐਲਏ ਸਾਹਿਬ ਨੇ ਤੁਹਾਡੇ ਨਾਲ ਹੋ ਕੇ ਤੁਸੀਂ ਆਪ ਦੇਖਿਆ ਕਿ ਬੋਰੀਆਂ ਭਰ ਭਰ ਕੇ, ਦੇਖੋ, ਬਹੁਤ ਸਾਰੇ ਲੋਕ ਕਹਿੰਦੇ ਐਮਐਲਏ ਮੰਤਰੀਆਂ ਦਾ ਇਹ ਕੰਮ ਨਹੀਂ ਹੁੰਦਾ।
ਪਰ ਮੈਂ ਤੇ ਜਦੋਂ ਇਸ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ, ਮੇਰੀ ਸੁਲਤਾਨਪੁਰ ਲੋਧੀ ਡਿਊਟੀ ਲੱਗੀ ਸੀ, ਆਪਣੇ ਹਲਕੇ 'ਚ ਵੀ ਸਸਰਾਲੀ ਵਿਖੇ ਹੋਇਆ, ਤੁਸੀਂ ਐਮਐਲਏ ਸਾਹਿਬ ਨੂੰ ਦੇਖਿਆ, ਉਹਦੇ ਨਾਲ ਆਪਣੇ ਭੈਣ ਭਰਾਵਾਂ ਨੂੰ, ਭਰਾਵਾਂ ਨੂੰ, ਨੌਜਵਾਨਾਂ ਨੂੰ ਹੌਸਲਾ ਮਿਲ ਜਾਂਦਾ ਹੈ। ਜਦੋਂ ਐਮਐਲਏ ਨਾਲ ਲੱਗ ਜਾਂਦਾ ਹੈ ਕਿ ਜਦੋਂ ਇੱਕ ਐਮਐਲਏ ਲੱਗ ਗਿਆ, ਇੱਕ ਮੰਤਰੀ ਨਾਲ ਲੱਗ ਗਿਆ, ਅਸੀਂ ਵੀ ਨਾਲ ਲੱਗ ਕੇ ਸਾਰੇ ਕੰਮ ਕਰਵਾਈਏ। ਜਿਹੜਾ ਕਿ 4 ਘੰਟੇ 'ਚ ਕੰਮ ਹੋਣਾ ਹੁੰਦਾ, 2 ਘੰਟੇ ਕਰਦੇ। ਜੇ ਕਿਸੇ ਨੇ ਸੋਚਿਆ ਮੈਂ 5 ਘੰਟੇ ਸੇਵਾ ਕਰਨੀ ਆ, ਤੇ ਉਹ 12-12 ਘੰਟੇ, 18-18 ਘੰਟੇ ਸੇਵਾ ਕਰਕੇ ਜਾਂਦਾ। ਅਫਸਰ ਸਾਹਿਬਾਨਾਂ ਨੂੰ ਤੇ ਨਾਲ ਦੀ ਨਾਲ ਹੁਕਮ ਦੇ ਹੀ ਰਹੇ ਸੀ ਸਾਰੇ ਪੰਜਾਬ ਸਰਕਾਰ, ਨਾਲ ਖੁਦ ਲੱਗ ਕੇ ਹਰ ਵਰਕਰ ਨੇ, ਹਰ ਮਿਹਨਤ ਸਾਡੇ ਬਲਾਕ ਪ੍ਰਧਾਨ ਸਾਹਿਬਾਨਾਂ ਨੇ, ਸਾਡੇ ਐਮਐਲਏ ਸਾਹਿਬਾਨਾਂ ਨੇ, ਮੰਤਰੀ ਸਾਹਿਬਾਨਾਂ ਨੇ, ਚੇਅਰਮੈਨ ਸਾਹਿਬਾਨਾਂ ਨੇ ਨਾਲ ਹੋ ਕੇ ਜਿਹੜੀ ਇਹ ਮਿਹਨਤ ਕੀਤੀ ਹੈ। ਜੇ ਅੱਜ ਆਪਾਂ ਇੱਥੇ ਖੜ੍ਹੇ ਆ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਬਹੁਤ ਸਾਰਾ ਨੁਕਸਾਨ ਹੋਣ ਤੋਂ ਬਚ ਗਿਆ, ਉਹ ਤਾਂ ਹੀ ਸੀ ਜੇ ਤੁਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਉਸ ਮੁਸੀਬਤ ਦੀ ਘੜੀ 'ਚ ਸਾਥ ਦਿੱਤਾ। ਤੋ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਇੱਕ ਮਹੀਨਾ ਪਹਿਲਾਂ ਕਿਹਾ ਸੀ, 45 ਦਿਨ ਦਾ ਟਾਈਮ ਦਿੱਤਾ ਸੀ, ਤੇ ਪੂਰੇ 32 ਦਿਨ ਬਾਅਦ ਅਜਨਾਲੇ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ। ਮੈਂ ਖੁਦ ਨਾਲ ਸੀ ਕਿਉਂਕਿ ਇਸ ਡਿਪਾਰਟਮੈਂਟ ਮੇਰੇ ਕੋਲ ਹੈ। ਸੋ ਉੱਥੇ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜੀ ਮੁਆਵਜ਼ੇ ਦੀ ਰਾਸ਼ੀ ਸ਼ੁਰੂਆਤ ਹੋਈ। ਸੋ ਅੱਜ ਆਪਾਂ ਡੁੱਲੇਵਾਲ ਪਿੰਡ ਵਿੱਚ ਖੜ੍ਹੇ ਹਾਂ, ਜਿਹੜੇ ਚਾਰ ਪਿੰਡਾਂ ਦੇ ਵਿੱਚ, ਜਿਹੜਾ ਪਿੰਡਾਂ ਦਾ ਨੁਕਸਾਨ ਹੋਇਆ, 84 ਪਰਿਵਾਰ, 84 ਉਹ ਕਿਸਾਨ ਭਰਾ ਨੇ, ਜਿਨ੍ਹਾਂ ਨੂੰ 25,00,58,575 ਰੁਪਏ ਦਾ ਜਿਹੜਾ ਮੁਆਵਜ਼ਾ ਸਾਰਿਆਂ ਦੇ ਅਕਾਊਂਟ ਦੇ ਵਿੱਚ ਪਹੁੰਚ ਚੁੱਕਾ ਹੈ। ਸੋ ਇਹ ਹੁੰਦੀਆਂ ਸਰਕਾਰਾਂ ਜੇ ਕਿਸੇ ਦਾ ਦੁੱਖ ਸਮਝਦੀ ਹੋਵੇ, ਜੇ ਕਿਸੇ ਦੁੱਖ ਦੇ ਉੱਤੇ, ਇਸ ਜ਼ਖਮ ਦੇ ਉੱਤੇ ਮਲ੍ਹਮ ਲਾਉਣੀ ਹੋਵੇ। ਪੁਰਾਣੀਆਂ ਸਰਕਾਰਾਂ ਦੇ ਟਾਈਮ ਤੇ ਪੁਰਾਣੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਪੁੱਛ ਲਿਓ, ਅਸੀਂ ਤੇ ਛੋਟੇ ਛੋਟੇ ਹੁੰਦੇ ਸੀ, ਸਾਡੇ ਫਾਦਰ ਸਾਹਿਬ ਨੇ ਵੀ ਆ ਕੇ ਘਰੇ ਦਿਖਾਇਆ ਇੱਕ ਵਾਰ ਫਸਲ, ਜਦੋਂ 88 ਦਾ ਹੜ੍ਹ ਆਇਆ, ਮੈਂ ਛੋਟਾ ਜਿਹਾ ਹੁੰਦਾ ਸੀ ਤੇ ਆ ਕੇ ਦਿਖਾਇਆ ਕਿ ਬੇਟਾ 2 ਸਾਲ ਬਾਅਦ ਜਾ ਕੇ ਕਿ ਜਿਹੜੀ ਸਾਡੀ ਫਸਲ ਤਬਾਹ ਹੋਈ ਸੀ, ਉਹਦਾ ਚੈੱਕ ਆਇਆ। ਸਾਰਾ ਪਰਿਵਾਰ ਖੁਸ਼ ਹੋ ਗਿਆ ਕਿ ਪਤਾ ਨਹੀਂ ਕਿੰਨੀ ਕੁ ਵੱਡੀ ਅਮਾਉਂਟ ਆਈ ਹੋਣੀ ਹੈ। 145 ਰੁਪਏ ਦਾ ਚੈੱਕ ਆਇਆ ਸੀ ਉਸ ਟਾਈਮ। ਕਈ ਪਿੰਡਾਂ ਨੂੰ, ਕਈ ਕਿਸਾਨ ਭਰਾਵਾਂ ਨੂੰ 45 ਰੁਪਏ ਦਾ, 90 ਰੁਪਏ ਦਾ। ਐਡਾ ਹਾਸਾ ਮਜ਼ਾਕ ਕਰਦੀਆਂ ਸੀ ਪਿਛਲੀਆਂ ਪਾਰਟੀਆਂ। ਤੇ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਹੜਾ 6800 ਰੁਪਈਆ ਪਰ ਏਕੜ ਦਾ ਕੇਂਦਰ ਕਹਿੰਦੀ ਅਸੀਂ ਦਿਓ ਇਸ ਡਿਸਾਸਟਰ ਦੇ ਫੰਡ ਦੇ ਵਿੱਚੋਂ, 13,200 ਰੁਪਈਆ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਪੱਲਿਓਂ ਪਾ ਕੇ 20,000 ਜਿਹੜਾ ਮੁਆਵਜ਼ਾ ਪਰ ਏਕੜ ਦਿੱਤਾ ਜਾ ਰਿਹਾ। ਅੱਜ ਤੱਕ ਪੂਰੇ ਇੰਡੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਤੁਸੀਂ ਜੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਇਸ ਦੁੱਖ ਦੀ ਘੜੀ 'ਚ ਜਿੱਥੇ ਉਹਨਾਂ ਨੇ ਨਾਲ ਹੋ ਕੇ ਦਿਨ ਰਾਤ ਮਿਹਨਤ ਕੀਤੀ, ਤੇ ਜੇ ਮੁਆਵਜ਼ੇ ਦੀ ਗੱਲ ਕਰੀਏ ਤੇ ਉਹ ਵੀ ਇੰਨੀ ਸਪੀਡ ਨਾਲ ਔਰ ਇੰਨੀ ਜਲਦੀ ਤੇ ਪੂਰਾ ਵੱਧ, ਸਭ ਤੋਂ ਵੱਧ ਮੁਆਵਜ਼ਾ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਦਿੱਤਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ।
ਸੋ ਬੇਨਤੀ ਹੈ, ਹਜੇ ਬਹੁਤ ਸਾਰੇ ਪਰਿਵਾਰ ਕਈ ਵਾਰ ਜਦੋਂ ਪਟਵਾਰੀ ਕਾਨੂੰਗੋ ਸਾਹਿਬਾਨ ਸਪੈਸ਼ਲ ਗਿਰਦਾਵਰੀ ਕਰਨ ਵਾਸਤੇ ਆਏ ਹੋਣਗੇ, ਸ਼ਾਇਦ ਕਈ ਪਰਿਵਾਰ ਕਿਤੇ ਕਿਸੇ ਫੰਕਸ਼ਨ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਦੇ ਜਾਂ ਉਹ ਪਿੰਡ 'ਚ ਨਹੀਂ ਮਿਲੇ, ਤੇ ਜੇ ਕੋਈ ਪਰਿਵਾਰ ਰਹਿ ਵੀ ਗਿਆ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਐਸਡੀਐਮ ਸਾਹਿਬ ਨੂੰ ਨੋਟ ਕਰਾ ਦੇਣ। ਇੱਕ ਇੱਕ ਪਰਿਵਾਰ ਦਾ ਹੋਈ ਹੋਈ ਨੁਕਸਾਨ, ਫਸਲ ਦਾ ਜਿਹੜਾ ਨੁਕਸਾਨ ਹੋਇਆ, ਹਰ ਇੱਕ ਪਰਿਵਾਰ ਨੂੰ ਉਹਦਾ ਬਣਦਾ ਮੁਆਵਜ਼ਾ ਮਿਲੇਗਾ। ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਉਹ ਸਾਰੇ ਮੁਆਵਜ਼ੇ ਜਿਹੜੀ ਸਰਕਾਰ ਵੱਲੋਂ ਦੇਵਾਂਗੇ। ਬਹੁਤ ਸਾਰੇ ਪਰਿਵਾਰਾਂ ਦੇ ਡੰਗਰਾਂ ਦੀਆਂ ਜੇ ਕੋਈ ਨੁਕਸਾਨ ਹੋਇਆ, ਉਹ ਵੀ ਮੁਆਵਜ਼ਾ ਸਰਕਾਰ ਦੇ ਰਹੀ ਹੈ। ਸੋ ਮੈਂ ਇਹੀ ਬੇਨਤੀ ਕਰਨ ਵਾਸਤੇ ਅੱਜ ਤੁਹਾਡੇ ਪਿੰਡ ਦੇ ਇਹ ਅੱਜ 84 ਪਰਿਵਾਰਾਂ ਨੂੰ ਜਿਹੜਾ 25,00,5875 ਰੁਪਏ ਅਸੀਂ ਅੱਜ ਦੇਣ ਵਾਸਤੇ ਪਹੁੰਚੇ ਹਾਂ। ਸੋ ਤੁਸੀਂ ਸਾਰੇ ਆਏ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਸਰਕਾਰ ਜੇ ਤੁਸੀਂ ਬਣਾਈ ਤੇ ਦਿਨ ਰਾਤ ਤੁਹਾਡੇ ਨਾਲ ਖੜ੍ਹੀ ਹੈ ਤੇ ਖੜ੍ਹੀ ਰਹੂਗੀ। ਸੋ ਬਹੁਤ ਸਾਰੇ ਸੜਕਾਂ ਜਿਹੜੀਆਂ ਰੁੜ੍ਹ ਗਈਆਂ ਸੀ ਬਰਸਾਤ ਦੇ ਕਾਰਨ, ਐਮਐਲਏ ਸਾਹਿਬ ਵੀ ਪੂਰੇ ਪੰਜਾਬ ਦੇ ਅੰਦਰ ਜਿੱਥੇ ਉਦਘਾਟਨ ਹੋ ਰਿਹਾ, ਤੁਹਾਡੇ ਐਮਐਲਏ ਸਾਹਿਬ ਵੀ ਕਰ ਰਹੇ ਆ। ਸੋ ਇੱਕ ਇੱਕ ਸੜਕ, ਇੱਕ ਇੱਕ ਗਲੀ ਜਿਹੜੀ ਹੈ, ਇਸੇ ਸਾਲ ਦੇ ਅੰਦਰ ਅਸੀਂ ਉਹ ਬਣਾ ਕੇ ਦੇਵਾਂਗੇ। ਤੁਹਾਡੇ ਨਾਲ ਇਹ ਵੀ ਵਾਅਦਾ, ਜੇ ਕੋਈ ਸੜਕ ਗਲੀ ਰਹਿ ਵੀ ਗਈ ਹੋਵੇ, ਉਹ ਵੀ ਤੁਸੀਂ ਐਮਐਲਏ ਸਾਹਿਬ ਨੂੰ ਦੱਸ ਸਕਦੇ ਹੋ। ਸਾਰੀਆਂ ਰੋਡਾਂ, 20,000 ਕਿਲੋਮੀਟਰ ਦੀਆਂ ਸੜਕਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਣਾਈਆਂ ਜਾ ਰਹੀਆਂ। ਜਲਦੀ 10 ਲੱਖ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ, ਤਾਂ ਜੋ ਕਿਸੇ ਦੇ ਕੋਈ ਦੁੱਖ ਆਵੇ, ਉਹਦਾ ਇਲਾਜ ਸਮੇਂ ਸਿਰ ਹੋ ਸਕੇ। ਲਾਲ ਲਕੀਰ ਦੇ ਅੰਦਰ ਵਾਲੀਆਂ ਸਾਰੀਆਂ ਜਿਹੜੀਆਂ ਪ੍ਰਾਪਰਟੀਆਂ, ਜਿਹੜਾ ਲੋਕਾਂ ਦੇ ਘਰ ਹੈ ਪਿੰਡਾਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਲਾਲ ਲਕੀਰ ਦੇ ਅੰਦਰ ਮਾਲਕਾਨਾ ਹੱਕ ਦੇਣ ਜਾ ਰਹੇ ਆ। ਤਰਨਤਾਰਨ ਤੋਂ ਸ਼ੁਰੂਆਤ ਹੋ ਚੁੱਕੀ ਹੈ, ਜਿਹਦੇ ਨਾਲ ਫਾਇਦਾ ਕੀ ਹੁੰਦਾ ਹੈ? ਕਿਉਂਕਿ ਬਜ਼ੁਰਗਾਂ ਨੂੰ ਪਤਾ ਹੈ, ਨਵੀਂ ਪੀੜ੍ਹੀ ਨੂੰ ਸ਼ਾਇਦ ਨਹੀਂ ਪਤਾ। ਬਹੁਤ ਸਾਰੀਆਂ ਲੜਾਈਆਂ ਹੁੰਦੀਆਂ ਸੀ, ਜਿਹੜਾ ਕਬਜ਼ਾ ਕਰ ਲੈਂਦਾ ਸੀ ਉਹਦਾ ਹੋ ਜਾਂਦਾ। ਜੇ ਦੀਵਾਰ ਤੋੜ ਕੇ ਦੁਬਾਰਾ ਵੀ ਬਣਾਉਣੀ ਹੁੰਦੀ ਸੀ, ਗੁਆਂਢੀ ਰੌਲਾ ਪਾ ਲੈਂਦਾ ਸੀ, ਇਹ ਤੇ ਮੇਰੇ ਹੱਦ 'ਚ ਆ, ਤੁਸੀਂ ਕਿੱਦਾਂ ਦੀਵਾਰ ਤੋੜ ਲਈ? ਬਕਾਇਦਾ ਮਿਣਤੀ ਹੋ ਰਹੀ ਹੈ, ਬਕਾਇਦਾ ਨਕਸ਼ੇ ਲੱਗ ਕੇ ਉਹਦਾ ਇੱਕ ਸਰਟੀਫਿਕੇਟ ਤੁਹਾਨੂੰ ਦਿੱਤਾ ਜਾ ਰਿਹਾ, ਜਿਸ ਤੋਂ ਬਾਅਦ ਉਹਦੀ ਤੁਸੀਂ ਜਦੋਂ ਮਰਜ਼ੀ ਰਜਿਸਟਰੀ ਕਰਵਾ ਸਕਦੇ ਹੋ। ਬੈਂਕ ਲੋਨ ਲੈਣਾ ਹੋਵੇ, ਬੈਂਕ ਲੋਨ ਮਿਲ ਸਕਦਾ ਹੈ। ਸੋ ਕਹਿਣ ਦਾ ਮਤਲਬ, ਆਮ ਆਦਮੀ ਪਾਰਟੀ ਸਰਕਾਰ ਨੇ ਜਿੱਥੇ ਸਰਕਾਰ ਬਣਦੇ ਹੀ ਲੋਕਾਂ ਦੇ ਬਿੱਲ ਮਾਫ ਕੀਤੇ, ਜਿੱਥੇ ਲੋਕਾਂ ਦੇ ਹਰ ਵਿਕਾਸ ਦੇ ਕੰਮਾਂ 'ਚ ਤੇਜ਼ੀ ਲਿਆਂਦੀ, ਜਿੱਥੇ ਹੁਣ ਬੀਮਾ ਹੋਣ ਜਾ ਰਿਹਾ, ਲਾਲ ਲਕੀਰ ਦੇ ਅੰਦਰ ਵਾਲੇ ਮਾਲਕਾਨਾ ਹੱਕ ਮਿਲਦੇ ਆ, ਮੁਹੱਲਾ ਕਲੀਨਿਕ ਬਣਾਏ, ਸਿੱਖਿਆ ਕ੍ਰਾਂਤੀ ਆਂਦੀ, ਜਿੱਥੇ 20,000 ਕਰੋੜ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਉਹ ਫੰਡ ਲੱਗੇ, ਉੱਥੇ ਪੈਸੇ ਲੱਗੇ ਆ ਲੋਕਾਂ ਦੇ। ਕੋਈ ਇਹੋ ਜਿਹਾ ਸਕੂਲ ਪੰਜਾਬ 'ਚ ਨਹੀਂ ਰਿਹਾ ਜਿੱਥੇ ਬੈਠਣ ਵਾਸਤੇ ਡੈਸਕ ਨਾ ਹੋਵੇ, ਵਧੀਆ ਰੂਮ ਨਾ ਹੋਣ, ਕੰਪਿਊਟਰ ਨਾ ਲੱਗੇ ਹੋਣ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜੇ ਤੁਸੀਂ ਸਰਕਾਰ ਬਣਾਈ ਸੀ, ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ, ਇਹ ਸਾਰਾ ਕੁਝ ਤਾਂ ਹੀ ਹੈ।
ਵਿਰੋਧੀਆਂ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਖਾਲੀ ਇਸ ਦੁੱਖ ਦੀ ਘੜੀ 'ਚ ਵੀ ਉਹਨਾਂ ਨੇ ਆਪਣੀ ਪੋਲਿਟਿਕਸ ਚਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਦੇ ਲੋਕ ਜਾਣਦੇ ਆ ਕਿ ਇਸ ਦੁੱਖ ਦੀ ਘੜੀ 'ਚ ਜੇ ਕਿਸੇ ਨੇ ਬਾਂਹ ਫੜੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਫੜੀ। ਪ੍ਰਧਾਨ ਮੰਤਰੀ ਮੋਦੀ ਜੀ ਗੁਰਦਾਸਪੁਰ ਆਏ, ਆਪਣੇ ਮੁੱਖ ਮੰਤਰੀ ਸਾਹਿਬ ਦੀ ਤਬੀਅਤ ਖਰਾਬ ਸੀ, ਉਹਨਾਂ ਨੇ ਮੇਰੀ ਤੇ ਖੁੱਡੀਆਂ ਸਾਹਿਬ ਮਿਨਿਸਟਰ, ਜੋ ਐਗਰੀਕਲਚਰ ਮਿਨਿਸਟਰ ਹੈ, ਸਾਡੀ ਡਿਊਟੀ ਲਗਾਈ ਕਿ ਜਾਓ ਉੱਥੇ ਪ੍ਰਧਾਨ ਮੰਤਰੀ ਸਾਹਿਬ ਦਾ welcome ਕਰੋ ਕਿ ਉਹ ਇਸ ਦੁੱਖ ਦੀ ਘੜੀ 'ਚ ਸਾਡੀ ਬਾਂਹ ਫੜਨ ਆ ਰਹੇ। ਉਸ ਦੁੱਖ ਦੀ ਘੜੀ 'ਚ ਅਸੀਂ ਪਹੁੰਚੇ, ਪਰ ਪ੍ਰਧਾਨ ਮੰਤਰੀ ਸਾਹਿਬ ਨੇ ਉਸ ਦਿਨ ਤੇ ਵੀ ਇੱਕ ਹਾਸਾ ਮਜ਼ਾਕ ਕਰਕੇ, ਇੱਕ ਅਨਾਉਂਸਮੈਂਟ ਕਰਕੇ ਚਲੇ ਗਏ ਕਿ 1600 ਕਰੋੜ ਮੈਂ ਹੜ੍ਹ ਪੀੜਤ ਪਰਿਵਾਰਾਂ ਨੂੰ ਦੇ ਕੇ ਜਾ ਰਿਹਾ। 1 ਰੁਪਈਆ ਅਜੇ ਤੱਕ ਉਹ 1600 ਕਰੋੜ ਚੋਂ ਨਹੀਂ ਆਇਆ। ਕਹਿੰਦੇ ਰਹੇ ਕਿ ਟੋਕਨ ਮਨੀ ਦੇ ਕੇ ਜਾ ਰਹੇ ਹਾਂ, ਜਲਦੀ ਹੋਰ ਦੇਵਾਂਗੇ। ਕਦੋਂ ਦੇਵਾਂਗੇ? ਸੋ ਇਹ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਬਾਕੀ ਮੇਰਾ ਭਰਾ ਪਹਿਲਾਂ ਕੁਝ ਭਾਵੁਕ ਹੋ ਕੇ ਕਹਿ ਰਿਹਾ ਸੀ ਕਿ ਕੋਈ ਇੱਥੇ ਨਾਲ ਦੇ ਪਿੰਡਾਂ ਦੇ ਵਿੱਚ ਜਾ ਕੇ ਰਾਉਂਡ ਮਾਰੋ, ਦਰਿਆ ਤੇ ਗੇੜਾ ਮਾਰੋ। ਇਹ ਤੇ ਐਮਐਲਏ ਸਾਹਿਬ ਪਹਿਲੇ ਦਿਨ ਤੋਂ ਹੀ ਸਰਕਾਰ ਦੇਖ ਰਹੀ ਹੈ, ਲੋਕ ਦੇਖ ਰਹੇ ਆ ਕਿ ਦਿਨ ਰਾਤ ਪਿੰਡਾਂ 'ਚ ਰਹਿੰਦੇ ਆ। ਤੁਸੀਂ ਕਿਹਾ ਸਾਨੂੰ ਮਿਲਣ ਦਾ ਟਾਈਮ ਨਹੀਂ ਮਿਲਦਾ। ਮੈਨੂੰ ਦੱਸ ਦਿਓ ਕਿ ਕਦੋਂ ਮੇਰੇ ਕੋਲ ਆਏ, ਕਦੋਂ ਐਮਐਲਏ ਸਾਹਿਬ ਕੋਲ ਗਏ। ਸੋ ਖਾਲੀ ਮਾਈਕ ਫੜ ਕੇ ਬੋਲ ਨਹੀਂ ਦੇਣਾ ਹੁੰਦਾ ਕਿ ਨਾ ਐਮਐਲਏ ਸਾਹਿਬ ਮਿਲਦੇ, ਨਾ ਮੰਤਰੀ ਸਾਹਿਬ। ਅਸੀਂ 24 ਘੰਟੇ ਲੋਕਾਂ ਦੀ ਸੇਵਾ 'ਚ ਬਹਿੰਦੇ। ਸਰਕਾਰੀ ਕੋਠੀਆਂ 'ਚ ਲੋਕ ਦੱਸਦੇ ਆ ਉੱਥੇ ਕਿ ਪਹਿਲੀ ਸਰਕਾਰ ਹੈ ਜਿਹਦੀਆਂ ਸਰਕਾਰੀ ਕੋਠੀਆਂ ਮੰਤਰੀ ਸਾਹਿਬਾਨਾਂ ਦੀਆਂ ਖਾਲੀ ਪਈਆਂ ਹੋਈਆਂ, ਮੰਤਰੀ ਹਲਕਿਆਂ ਦੇ ਵਿੱਚ ਘੁੰਮ ਰਹੇ ਆ, ਪੰਜਾਬ 'ਚ ਘੁੰਮ ਰਹੇ। ਮੇਰੀ ਵੀ ਕੋਠੀ ਮੈਨੂੰ ਮਿਲੀ ਹੋਈ ਆ ਉੱਥੇ, 4-4 ਕਨਾਲਾਂ ਦੀ ਕੋਠੀ ਹੈ। ਕਿਤੇ ਮਹੀਨੇ 2 ਮਹੀਨੇ ਬਾਅਦ ਕਿਤੇ ਕੋਈ ਜ਼ਰੂਰੀ ਮੀਟਿੰਗ ਹੋਵੇ ਤਾਂ ਉੱਥੇ ਰਾਤ ਰਹੀਦਾ। ਆਪਣੇ ਪਰਿਵਾਰ ਵੀ ਅਸੀਂ ਘਰਾਂ ਦੇ ਵਿੱਚ, ਆਪਣੇ ਹਲਕਿਆਂ ਦੇ ਵਿੱਚ ਦੋ ਦੋ ਦਫ਼ਤਰ ਖੋਲ੍ਹ ਕੇ ਲੋਕਾਂ ਦੀ ਸੇਵਾ ਲਈ ਲਾਏ ਹੋਏ। ਸੋ ਤੁਹਾਨੂੰ ਬੇਨਤੀ ਹੈ, ਜਦੋਂ ਮਰਜ਼ੀ ਆ ਕੇ ਮਿਲ ਸਕਦੇ ਹੋ ਐਮਐਲਏ ਸਾਹਿਬ ਨੂੰ, ਸਾਨੂੰ ਮਿਲ ਸਕਦੇ ਹੋ। ਅਸੀਂ ਸੇਵਾਦਾਰ ਬਣ ਕੇ ਪੂਰੇ ਪੰਜਾਬ ਦੀ ਸੇਵਾ ਕਰ ਰਹੇ ਹਾਂ, ਕਿਉਂਕਿ ਤੁਸੀਂ ਲੋਕਾਂ ਨੇ ਦਿੱਤੀ ਹੋਈ ਹੈ। ਇਹ ਸੇਵਾ ਇਸ ਤਰ੍ਹਾਂ ਜਾਰੀ ਰਹੂਗੀ। ਸੋ ਅੱਜ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ। ਸੋ ਜਿਹੜੇ 84 ਪਰਿਵਾਰ ਹੈ, ਉਹਨਾਂ ਨੂੰ ਕੱਲੇ ਕੱਲੇ ਨੂੰ ਬੇਨਤੀ ਕਰਦੇ ਆ ਕਿ ਉਹ ਸਟੇਜ ਤੇ ਐਸਡੀਐਮ ਸਾਹਿਬ ਦੱਸੀ ਜਾਣਗੇ, ਨਾਂ ਬੋਲੀ ਜਾਣਗੇ, ਉਹ ਆ ਕੇ ਸਾਡੇ ਕੋਲ ਆਪਣਾ ਚੈੱਕ ਲੈ ਸਕਦੇ ਆ। ਸੋ ਅੱਜ ਦੇ ਪ੍ਰੋਗਰਾਮ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਨਹੀਂ, ਇੱਥੇ ਇਹ ਚੁੱਕ ਲਓ, ਟੇਬਲ ਚੁਕਾ ਦਿਓ, ਇਹ ਸੈਂਟਰ ਟੇਬਲ ਚੁਕਾ ਦਿਓ। ਵਿੱਚੋਂ ਜੇ ਅਸਲ ਦੇ ਵਿੱਚ 100% ਮੁਆਵਜ਼ਾ ਵੰਡਿਆ ਗਿਆ ਤੇ ਪਹਿਲੋਂ ਸਮਰਾਲੇ ਦੇ ਵਿੱਚ, ਮਾਛੀਵਾੜੇ ਦੇ ਵਿੱਚ ਵੰਡਿਆ ਗਿਆ ਜੀ, ਸਾਰੇ ਪੰਜਾਬ ਦੇ ਵਿੱਚੋਂ ਮੰਤਰੀ ਸਾਹਿਬ ਦੀ ਰਹਿਨੁਮਾਈ ਥੱਲੇ, ਕਿਉਂਕਿ ਇਹਨਾਂ ਦਾ ਆਪਣਾ ਜ਼ਿਲ੍ਹਾ ਵੇ।
ਤੇ ਹੁਣ ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ, ਜਿਨ੍ਹਾਂ ਜਿਨ੍ਹਾਂ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਗਏ ਨੇ, ਅੱਜ ਸਵੇਰ ਤੋਂ ਪੈਸੇ ਜਾ ਚੁੱਕੇ ਸੀ, ਅਸੀਂ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਕੇ ਰਸਮ ਅਦਾ ਕਰਾਂਗੇ। ਸਰਕਾਰ ਵੱਲੋਂ ਕਿ ਉਹਨਾਂ ਨੂੰ ਬੇਨਤੀ ਪੱਤਰ ਹੈ ਤੇ ਉਹਨਾਂ ਨਾਲ ਦੁੱਖ ਦਾ ਅਹਿਸਾਸ ਵੰਡਾਇਆ ਜਾਵੇ ਵੀ ਅਸੀਂ ਤੁਹਾਡੇ ਦੁੱਖ ਦੀ ਘੜੀ ਵਿੱਚ ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਹਾਡੇ ਫਲਾਂ ਫਲਾਂ ਅਕਾਊਂਟ ਦੇ ਵਿੱਚ ਇੰਨੇ ਇੰਨੇ ਪੈਸੇ ਡਿਸਟ੍ਰੀਬਿਊਸ਼ਨ ਕਰਦੇ ਹਾਂ। ਮੈਂ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵਾਂ ਤੇ ਜਿਹੜੇ ਜਿਹੜੇ ਬੰਦੇ ਦਾ ਨਾਂ ਅਨਾਉਂਸ ਕਰਨਗੇ ਤਹਿਸੀਲਦਾਰ, ਕਾਈਂਡਲੀ ਉਹ ਇੱਕ ਇੱਕ ਕਰਕੇ ਸਟੇਜ ਤੇ ਆਈ ਜਾਇਓ ਪਲੀਜ਼। Thank you.
Avtar Singh ਪੁੱਤਰ ਖਜਾਨ ਸਿੰਘ, ਸੈਂਸੋਵਾਲ ਖੁਰਦ। ਅਵਤਾਰ ਸਿੰਘ ਪੁੱਤਰ ਖਜਾਨ ਸਿੰਘ, ਸੈਂਸੋਵਾਲ ਖੁਰਦ। ਕੁਲਦੀਪ ਸਿੰਘ ਪੁੱਤਰ ਕਰਨੈਲ ਸਿੰਘ, ਸੈਂਸੋਵਾਲ ਖੁਰਦ। ਅਜਮੇਰ ਸਿੰਘ ਬਸਾਵਾ ਸਿੰਘ, ਮੁਜ਼ੱਫਰੇਵਾਲ। ਅੱਗੇ ਗੁਲਜ਼ਾਰ ਸਿੰਘ ਬਸਾਵਾ ਸਿੰਘ, ਮੁਜ਼ੱਫਰੇਵਾਲ। ਰਜਿੰਦਰ ਸਿੰਘ ਬੰਤ ਸਿੰਘ, ਮੁਜ਼ੱਫਰੇਵਾਲ। ਰਜਿੰਦਰ ਸਿੰਘ ਪੁੱਤਰ ਬੰਤ ਸਿੰਘ। ਰਣਜੀਤ ਸਿੰਘ ਪੁੱਤਰ ਭਜਨ ਸਿੰਘ, ਮੁਜ਼ੱਫਰੇਵਾਲ। ਜੋਧ ਸਿੰਘ ਪੁੱਤਰ ਭੁੱਲਾ ਸਿੰਘ, ਦੁੱਲੇਵਾਲ। ਅਮਰਜੋਤ ਸਿੰਘ ਪੁੱਤਰ ਸਿਕੰਦਰ ਸਿੰਘ, ਧੁੱਲੇਵਾਲ। ਅਮਰੀਕ ਸਿੰਘ ਪੁੱਤਰ ਜਰਨੈਲ ਸਿੰਘ, ਧੁੱਲੇਵਾਲ। ਅਮਰੀਕ ਸਿੰਘ ਪੁੱਤਰ ਜਰਨੈਲ ਸਿੰਘ, ਧੁੱਲੇਵਾਲ। ਕਰਨੈਲ ਸਿੰਘ ਕਸ਼ਮੀਰਾ ਸਿੰਘ, ਧੁੱਲੇਵਾਲ। ਕਰਨੈਲ ਸਿੰਘ ਸਰਦਾਰਾ ਸਿੰਘ, ਧੁੱਲੇਵਾਲ।
ਕੁਲਦੀਪ ਸਿੰਘ ਹੀਰਾ ਸਿੰਘ ਤੁੱਲੇਵਾਲ। ਕੁਲਦੀਪ ਸਿੰਘ ਕਸ਼ਮੀਰੀ ਲਾਲ।
ਬਾਕੀ ਅਸੀਂ
ਸਰ, ਆਹ ਦੋ ਰਹਿ ਗਏ। ਚੰਨਰਾਜ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਮੰਡ ਤਿਹਾੜਾ। ਅਰਸ਼ਦੀਪ ਸਿੰਘ ਪੁੱਤਰ ਜੰਗ ਸਿੰਘ ਮੰਡ ਤਿਹਾੜਾ। ਕੁਲਦੀਪ ਸਿੰਘ। ਗੁਰਨਾਮ ਕੌਰ ਵਿਧਵਾ ਅਜਮੇਰ ਸਿੰਘ। ਉਹਨਾਂ ਚ ਹੀ ਹੈ ਸਰ, ਤੁਹਾਡੇ ਵਾਲੇ ਚ ਹੈ ਨਹੀਂ। ਨਿਰਮਲ ਕੌਰ ਨਾਨਕ ਸਿੰਘ। ਨਿਰਮਲ ਕੌਰ ਨਾਨਕ ਸਿੰਘ।
ਅਰਸ਼ਦੀਪ ਸਿੰਘ। ਚੰਨਰਾਜ ਸਿੰਘ, ਚੰਨਰਾਜ। ਗੁਰਦਿੱਤ ਸਿੰਘ। ਨਿਰਮਲ ਕੌਰ, ਨਿਰਮਲ ਕੌਰ ਜੀ।
ਗੁਰਪ੍ਰੀਤ ਸਿੰਘ ਮਹਿੰਗਾ ਸਿੰਘ ਤੁੱਲੇਵਾਲ। ਕੁਲਦੀਪ ਸਿੰਘ ਹੀਰਾ ਸਿੰਘ। ਗੁਰਪ੍ਰੀਤ ਸਿੰਘ ਮਹਿੰਗਾ ਸਿੰਘ। ਗੁਰਮੇਲ ਸਿੰਘ ਬਲਕਾਰ ਸਿੰਘ। ਗੁਰਮੇਲ ਸਿੰਘ ਬਲਕਾਰ ਸਿੰਘ। ਗੁਰਵਿੰਦਰ ਸਿੰਘ ਗੁਰਚਰਨ ਸਿੰਘ। ਜਤਿੰਦਰ ਸਿੰਘ ਗੁਰਚਰਨ ਸਿੰਘ। ਗੁਰਨਾਮ ਸਿੰਘ ਸ਼ਿਵਰਾਜ ਸਿੰਘ।
ਗੁਰਵਿੰਦਰ। ਜਤਿੰਦਰ ਸਿੰਘ।
ਬਾਕੀ ਬਾਅਦ।